ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ, ਘਰ ਦੇ ਵਿੱਚ ਕਰੀਮ ਤਿਆਰ ਕਰਕੇ ਦੱਸਦੇ ਹਾਂ। ਜਿਵੇਂ ਆਪਣੇ ਚਿਹਰੇ ਤੇ ਨਾ ਛਾਈਆਂ ਪੈ ਜਾਂਦੀਆਂ ਨਾ, ਉਹਦੇ ਵਾਸਤੇ ਨਾ ਬਹੁਤ ਵਧੀਆ ਨਾ ਘਰੇਲੂ ਇਲਾਜ ਆ। ਚਲੋ ਜੀ, ਆਪਣੀ ਬਗੀਚੀ ਦੇ ਵਿੱਚ ਚੀਜ਼ਾਂ ਲੱਗੀਆਂ ਹੋਈਆਂ ਐ, ਬਸ ਉਹਨੂੰ ਬਹੁਤਾ ਟਾਈਮ ਨਹੀਂ ਲੱਗਦਾ ਹੈਗਾ। ਚਲੋ ਜੀ, ਹੁਣ ਆਪਾਂ ਪਹੁੰਚਦੇ ਹਾਂ ਐਲੋਵੇਰਾ ਕੋਲ। ਦੇਖੋ ਜੀ, ਐਲੋਵੇਰਾ ਨਾ ਸਾਡੇ ਗਮਲੇ ਦੇ ਵਿੱਚ ਲਾਇਆ ਹੋਇਆ ਹੈ ਤੇ ਉਹਦੇ ਵਿੱਚੋਂ ਹੀ ਆਪਾਂ ਕੱਟ ਕੇ ਲੈ ਕੇ ਆਉਣੇ ਪੀਸ। ਦੇਖੋ ਜੀ, ਐਲੋਵੇਰਾ ਨਾ ਦੇਖੋ ਕਿੰਨਾ ਸੋਹਣਾ ਹੋ ਗਿਆ ਹੈ। ਜਿਵੇਂ ਮਰਜ਼ੀ ਨਾ ਤੁਸੀਂ ਨਾ ਚਿਹਰੇ ਤੇ ਵੀ ਲਾ ਸਕਦੇ ਆ ਤੇ ਇਹਦੇ ਨਾਲ ਚਿਹਰਾ ਵੀ ਨਾ ਇੱਕਦਮ ਮੁਲਾਇਮ ਰਹਿੰਦਾ ਹੈ ਤੇ ਇਹਦੇ ਨਾਲ ਬਹੁਤ ਜ਼ਿਆਦਾ ਫਾਇਦਾ ਹੈ। ਇਹਦੀ ਸਬਜ਼ੀ ਵੀ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਨਾ, ਅਸੀਂ ਤਾਂ ਨਾ ਸਰਦੀਆਂ ਦੇ ਵਿੱਚ ਨਾ ਹਫ਼ਤੇ ਦੇ ਵਿੱਚ ਨਾ ਇੱਕ ਦੋ ਵਾਰੀ ਨਾ ਬਣਾ ਕੇ ਜ਼ਰੂਰ ਖਾਂਦੇ ਆ ਤੇ ਬਹੁਤ ਹੀ ਗੁਣਕਾਰੀ ਸਬਜ਼ੀ ਇਹਦੀ ਤਾਂ। ਆਪਣੀ ਮਰਜ਼ੀ ਪਲੇਟ।
वो वाली के ये वाली थोड़ी तगड़ी है। नहीं, वो उस वाली दीदी।
ਬਸ ਠੀਕ ਆ ਹੀ, ਉਹ ਤਾਂ ਥੋੜਾ ਹੀ ਚਾਹੀਦਾ, ਬਹੁਤਾ ਨਹੀਂ ਚਾਹੀਦਾ ਹੈਗਾ।
नीचे से करेंगे।
ਦੇਖ, ਇਹਦੇ ਨਾ ਪੀਸ ਕਿੰਨੇ ਮੋਟੇ ਮੋਟੇ ਹੋਏ ਪਏ ਆ। ਜਾਂ ਮੈਂ ਕਹਿੰਦੀ ਇੱਥੇ ਹੀ ਕੱਢ ਕੇ ਛਿੱਲ ਲੈਂਦੇ ਆ। ਦੇਖੋ ਜੀ, ਇਹਦੇ ਨਾ ਵਿੱਚੋਂ ਨਾ ਇਸ ਤਰ੍ਹਾਂ ਨਾ ਇਹਦੇ ਵਿੱਚੋਂ ਨਾ ਆਪਾਂ ਨੇ ਜੈਲ ਕੱਢਣੀ ਆ। ਇਹ ਮੀਂਹਾਂ ਦੇ ਵਿੱਚ ਨਾ ਰੇਖਾ ਜ਼ਿਆਦੇ ਤਕੜੇ ਹੋ ਗਏ ਨੇ ਇਹ ਪੱਠੇ ਜੇ, ਇਹਨੂੰ ਪੱਠੇ ਵੀ ਕਹਿ ਦਿੰਦੇ ਆ।
दिल्ली में इसका जूस बना के बेचते।
ਇਹ ਤਾਂ ਚਿਹਰੇ ਤੇ ਲਾਵੇ ਨਾ, ਚਿਹਰਾ ਬਹੁਤ ਵਧੀਆ ਮੁਲਾਇਮ ਰਹਿੰਦਾ ਏ। ਇਹਦਾ ਤਾਂ ਅਚਾਰ ਵੀ ਬਹੁਤ ਵਧੀਆ ਬਣਦਾ ਏ। ਇਹ ਤਾਂ ਬਹੁਤ ਗੁਣਕਾਰੀ ਹੈ। ਲੈ ਕਰ, ਪਰ ਇਹ ਨਾ ਜੈਲ ਜੀ ਨਾ ਹੱਥਾਂ 'ਚੋਂ ਤਿਲਕ ਤਿਲਕ ਕੇ ਜਾਂਦੀ ਹੈ। ਇਹ ਛਾਈਆਂ ਵਾਸਤੇ ਤਾਂ ਨਾ ਰੇਖਾ ਬਹੁਤ ਵਧੀਆ ਗੁਣਕਾਰੀ ਚੀਜ਼ ਹੈ। ਮੈਂ ਤਾਂ ਜ਼ਿਆਦਾ ਨਾ ਇੱਕ ਹਫ਼ਤੇ ਦੇ ਵਿੱਚ ਨਾ ਇੱਕ ਦੋ ਵਾਰੀ ਨਾ ਫੇਸ ਤੇ ਆਪਣੇ ਜ਼ਰੂਰ ਲਾਉਣੀ ਹੈ। ਪਹਿਲਾਂ ਮੇਰੇ ਨਾ ਫੇਸ ਤੇ ਨਾ ਇਸ ਤਰ੍ਹਾਂ ਪਿੰਪਲ ਜੇ ਨਿਕਲੀ ਜਾਂਦੇ ਤੇ ਇਹ ਲਾਉਣ ਨਾਲ ਨਾ ਬਹੁਤ ਜ਼ਿਆਦਾ ਫਾਇਦਾ ਹੋ ਗਿਆ। ਬਸ ਕਰੀਮ ਬਣਾ ਕੇ ਨਾ ਡੱਬੀ ਦੇ ਵਿੱਚ ਰੱਖ ਲੈਣੀ ਆ, ਬਸ ਰੋਜ਼ ਡੇਲੀ ਵਰਤਦੀ ਆ ਮੈਂ ਤਾਂ। ਹੁਣ ਉਹ ਮੁੱਕ ਗਈ ਕਰੀਮ, ਮੈਂ ਕਿਹਾ ਚੱਲ ਅੱਜ ਨਾਲੇ ਆਪਣੀਆਂ ਭੈਣਾਂ ਨੂੰ ਦੱਸ ਦਿੰਨੇ, ਉਹ ਵੀ ਆਪਣੇ ਚਿਹਰੇ ਤੇ ਲਾ ਲੈਣੇ ਲਾ ਲੇ ਕਰਨਗੇ ਇਸ ਤਰ੍ਹਾਂ ਬਣਾ ਕੇ। ਤੁਹਾਨੂੰ ਦੱਸਦੇ ਹਾਂ ਆਪਾਂ ਨੇ ਕਿਹੜਾ ਕਿਹੜਾ ਸਮਾਨ ਲਿੱਤਾ ਹੈ। ਇਹ ਆਪਾਂ ਨੇ ਐਲੋਵੇਰਾ ਦੇ ਵਿੱਚੋਂ ਨਾ ਇਸ ਤਰ੍ਹਾਂ ਨਾ ਗੁੱਦ ਜੀ ਕੱਢ ਲਈ ਹੈ ਤੇ ਇੱਧਰ ਹੈਗਾ ਇਹ ਆਪਣੇ ਕੋਲ ਹੈਗਾ ਨਾਰੀਅਲ ਦਾ ਹੈਗਾ ਤੇਲ। ਦੇਖੋ ਜੀ, ਆਪਾਂ ਨੇ ਇਹਦੇ ਵਿੱਚ ਨਾ ਨਿੰਮ ਦੀਆਂ ਪਾਉਣੀਆਂ ਇਹ ਪੱਤੀਆਂ ਤੇ ਸਾਡੇ ਘਰੇ ਨਿੰਮ ਲੱਗੀ ਹੋਈ ਸੀ, ਆਪਾਂ ਨੇ ਤੋੜ ਕੇ ਨਾ ਨਿੰਮ ਦੀਆਂ ਪੱਤੀਆਂ ਬਸ ਇਹਦੇ ਵਿੱਚ ਇਹ ਪਾ ਲੈਣੀਆਂ।
ਦੇਖੋ ਜੀ, ਇਹ ਕਰੀਮ ਲਗਾਉਣ ਨਾਲ ਨਾ ਆਪਣਾ ਚਿਹਰਾ ਇੰਨਾ ਸੁੰਦਰ ਹੋ ਜਾਂਦਾ ਨਾ, ਜਿਵੇਂ ਆਪਣੇ ਚਿਹਰੇ ਤੇ ਨਾ ਪਿੰਪਲਸ ਨਿਕਲੀ ਜਾਂਦੇ ਆ, ਤਾਂ ਇਹ ਪੱਕਾ ਇਲਾਜ ਹੈ। ਜੇ ਤੁਸੀਂ ਵਰਤੋਂਗੇ ਨਾ, ਤੁਹਾਡਾ ਮੂੰਹ ਨਾ ਐ ਸਾਫ਼ ਹੋ ਜਾਣਾ। ਜਿੰਨੀ ਮਰਜ਼ੀ ਤੁਸੀਂ ਨਾ ਮਹਿੰਗੀਆਂ ਤੇ ਮਹਿੰਗੀਆਂ ਕਰੀਮਾਂ ਲਾਈ ਜਾਓ, ਕਰੀਮਾਂ ਲਾਉਣ ਨਾਲ ਨਹੀਂ ਤੁਹਾਡੀ ਛਾਈਆਂ ਲੋਟ ਹੋਣੀਆਂ ਹੈਗੀਆਂ। ਇਹ ਕਰੀਮ ਬਣਾ ਕੇ ਨਾ ਤੁਸੀਂ ਨਾ ਘਰ ਦੇ ਵਿੱਚ ਲਗਾਇਆ ਕਰੋ। ਦੇਖੋ ਦੇਖੋ ਚਲੋ ਆਪਾਂ ਨੇ ਇਹਦੇ ਵਿੱਚ ਹੁਣ ਪੱਤੀਆਂ ਪਾ ਲਈਆਂ ਏ। ਦੇਖੋ ਜੀ, ਜਿਹੜੀਆਂ ਦੇਸੀ ਤਰੀਕਾ ਆਹ ਦੇਸੀ ਚੀਜ਼ਾਂ ਹੁੰਦੀਆਂ ਨਾ, ਇਹ ਸਰੀਰ ਵਾਸਤੇ ਕੋਈ ਨੁਕਸਾਨ ਤਾਂ ਕਰਦੀਆਂ ਨਹੀਂ ਹੈਗੀਆਂ। ਇਹ ਆਪਾਂ ਜਿੰਨੀਆਂ ਵੀ ਵੱਧ ਤੋਂ ਵੱਧ ਵਰਤੂਗੇ, ਇਹਨਾਂ ਦਾ ਫਾਇਦਾ ਹੀ ਹੈ। ਚਲੋ ਜੀ, ਹੁਣ ਆਪਾਂ ਗੈਸ ਤੇ ਫਰਾਈ ਪੈਨ ਰੱਖ ਲਿਆ ਏ, ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਨੇ ਆ। ਤੁਸੀਂ ਵੀ ਇਸ ਤਰੀਕੇ ਨਾਲ ਨਾ ਆਪਣੇ ਘਰ ਦੇ ਵਿੱਚ ਨਾ ਬਣਾ ਕੇ ਜ਼ਰੂਰ ਰੱਖਿਓ ਇਹ ਕਰੀਮ। ਦੇਖੋ ਜੀ, ਹੁਣ ਆਪਣਾ ਫਰਾਈ ਪੈਨ ਦੇ ਵਿੱਚ ਆਪਾਂ ਨੇ ਕੀ ਕਰਨਾ ਨਾ, ਇਹਦੇ ਵਿੱਚ ਹੁਣ ਆਪਾਂ ਨੇ ਪਾਉਣਾ ਹੈ ਨਾਰੀਅਲ ਦਾ ਤੇਲ। ਬਸ ਚਾਰ ਪੰਜ ਕੁ ਚਮਚੇ ਪਾ ਲੈਣੇ ਆਪਾਂ ਨੇ। ਉਹਨੂੰ ਆਏ ਨਹੀਂ ਹੈਗਾ ਵੀ ਇਹਨਾਂ ਨੂੰ ਆਪਾਂ ਨੇ ਨਾ ਵੀ ਵੀ ਸਾੜ ਦੇਣੇ ਆ, ਇਹ ਮਿੱਠੀ ਮਿੱਠੀ ਆਂਚ ਤੇ ਪਕਾਉਣੇ ਆ ਇਹ। ਇੱਕ ਵਾਰ ਆਪਾਂ ਨੇ ਨਾ ਇਹ ਤੇਲ ਨੂੰ ਗਰਮ ਕਰ ਲੈਣਾ ਹੈ। ਗਰਮ ਕਰਕੇ ਨਾ ਫਿਰ ਆਪਾਂ ਨੇ ਨਾ ਗੈਸ ਨੂੰ ਨਾ ਸਿਮ ਕਰ ਦੇਣਾ। ਦੇਖੋ, ਹੁਣ ਆਪਾਂ ਨੇ ਗੈਸ ਨਾ ਸਿਮ ਕਰ ਦਿੱਤਾ ਹੈ। ਹੁਣ ਇਹਦੇ ਵਿੱਚ ਆਪਾਂ ਨੇ ਕੀ ਕਰਨਾ ਨਾ, ਵਿੱਚੇ ਤਾਂ ਆਪਾਂ ਨੇ ਐਲੋਵੇਰਾ ਪਾ ਦੇਣਾ ਹੈ, ਵਿੱਚੇ ਪਾ ਦੇਣੀਆਂ ਨਿੰਮ ਦੀਆਂ ਪੱਤੀਆਂ। ਦੇਖੋ ਜੀ, ਜੇ ਤਾਂ ਤੁਸੀਂ ਕਾਫੀ ਲੰਬੇ ਟਾਈਮ ਤੱਕ ਇਹ ਕਰੀਮ ਬਣਾ ਕੇ ਰੱਖਣੀ ਆ ਨਾ ਘਰ ਦੇ ਵਿੱਚ, ਫਿਰ ਤਾਂ ਤੁਸੀਂ ਜਿਹੜੇ ਮੁੱਲ ਦੀ ਐਲੋਵੇਰਾ ਜੈਲ ਹੁੰਦੀ ਹੈ ਨਾ, ਤੁਸੀਂ ਉਹ ਪਾ ਸਕਦੇ ਆ। ਜੇ ਤੁਸੀਂ ਥੋੜੇ ਟਾਈਮ ਵਾਸਤੇ ਬਣਾਉਣੀ ਹੈ, ਜਿਵੇਂ ਤੁਹਾਡੇ ਘਰ ਦੇ ਵਿੱਚ ਐਲੋਵੇਰਾ ਲੱਗਿਆ ਹੋਇਆ ਨਾ, ਤੁਸੀਂ ਉਹਦੀ ਵੀ ਜੈਲ ਕੱਢ ਕੇ ਪਾ ਸਕਦੇ ਆ। ਦੇਖੋ ਜੀ, ਮੈਂ ਤਾਂ ਨਾ ਐਲੋਵੇਰਾ ਘਰ ਦਾ ਹੀ ਵਰਤਦੀ ਆ, ਮੈਂ ਕਦੇ ਵੀ ਮੁੱਲ ਵਾਲਾ ਨਹੀਂ ਲਿਆਂਦਾ ਹੈਗਾ। ਇਹ ਫਰੈਸ਼ ਹੁੰਦਾ ਏ, ਇਹਨੂੰ ਤੁਸੀਂ ਆਪਣੇ ਫੇਸ ਤੇ ਜਦ ਮਰਜ਼ੀ ਵਰਤ ਸਕਦੇ ਆ। ਮੈਂ ਤਾਂ ਕਰੀਮ ਦੇ ਵਿੱਚ ਇਹੀ ਪਾਉਣੀ ਆ। ਦੇਖੋ ਜੀ, ਹੁਣ ਆਪਾਂ ਨੇ ਕੀ ਕਰਨਾ, ਇਹਨੂੰ ਐ ਚੰਗੀ ਤਰ੍ਹਾਂ ਨਾ ਪੂਰਾ ਐਨ ਰਚਾਉਣਾ ਹੈ। ਜਿਹੜੇ ਆ ਪੀਸ ਆ ਨਾ, ਐਨ ਵਿੱਚ ਮਿਕਸ ਹੋ ਜਾਣ। ਜਿਹੜੇ ਆ ਨਿੰਮ ਦੀਆਂ ਪੱਤੀਆਂ ਨਾ, ਇਹ ਵੀ ਐਨ ਵਿੱਚ ਇਹਦਾ ਵੀ ਅਸਰ ਹੋਣਾ ਜ਼ਰੂਰੀ ਹੈ, ਤਾਂ ਇਹਨੇ ਆਪਣੇ ਫੇਸ ਤੇ ਕੰਮ ਕਰਨਾ ਹੈ। ਇਹਨੂੰ ਇੱਕ ਦੋ ਮਿੰਟ ਨਾ ਇਸ ਤਰ੍ਹਾਂ ਟਾਈਮ ਲੱਗਣਾ ਹੈ। ਦੇਖੋ ਜੀ, ਜਿਹੜਾ ਹੈ ਵਿੱਚ ਐਲੋਵੇਰਾ ਤਾਂ ਨਾ, ਦੇਖੋ ਇਹਨੇ ਨਾ ਇਸ ਤਰ੍ਹਾਂ ਚਿੱਟੀ ਚਿੱਟੀ ਝੱਗ ਜੀ ਛੱਡਣੀ ਸ਼ੁਰੂ ਕਰ ਦਿੱਤੀ ਹੈ। ਜੇ ਹੌਲੀ ਹੌਲੀ ਸੇਕ ਤੇ ਪਕਾਉਣਾ ਆਪਾਂ ਨੇ ਨਾ, ਇਹਦੀ ਆਪਾਂ ਨੇ ਬਣਾਉਣੀ ਹੈ, ਕਰੀਮ ਤਿਆਰ ਕਰਨੀ ਹੈ। ਦੇਖੋ ਖੁਸ਼ਬੂ ਦੇਖੋ ਕਿੰਨੀ ਜ਼ਿਆਦਾ ਨਾ ਕਿਚਨ ਦੇ ਵਿੱਚ ਫੈਲ ਗਈ ਹੈ। ਦੇਖੋ, ਇਸ ਤਰ੍ਹਾਂ ਨਾ ਗਾੜਾ ਗਾੜਾ ਜੀ ਹੋਣ ਲੱਗ ਗਈ ਹੈ ਕਰੀਮ। ਜਿਹੜਾ ਇਹਦਾ ਪਾਣੀ ਆ ਨਾ, ਜਿਵੇਂ ਐਲੋਵੇਰਾ ਦੇ ਵਿੱਚ ਪਾਣੀ ਜਿਹਾ ਹੁੰਦਾ ਏ, ਇਹ ਆਪਾਂ ਨੇ ਸਾਰਾ ਹੀ ਵਿੱਚ ਨਾ ਖਤਮ ਕਰਨਾ ਹੈ। ਇਹ ਹੋ ਗਿਆ ਤਿਆਰ। ਦੇਖੋ, ਜਿਹੜੇ ਨਿੰਮ ਦੇ ਪੱਤੇ ਤੇ ਨਾ, ਉਹ ਵੀ ਐਨ ਚੰਗੀ ਤਰ੍ਹਾਂ ਸੁੰਗੜ ਕੇ ਹੋ ਗਏ ਨੇ ਤਿਆਰ, ਤੇ ਐਲੋਵੇਰਾ ਵੀ ਨਾ ਐਨ ਵਿੱਚ ਖਤਮ ਹੋ ਗਿਆ ਏ। ਤੇ ਹੁਣ ਆਪਾਂ ਨੇ ਕੀ ਕਰਨਾ, ਇਹਨੂੰ ਨਾ ਇੱਕ ਛਾਲਣੀ ਦੇ ਨਾਲ ਨਾ ਇਸ ਤਰ੍ਹਾਂ ਪੁਣ ਲੈਣਾ ਹੈ।
ਦੇਖੋ ਜੀ, ਆਪਾਂ ਨੇ ਛਾਲਣੀ ਦੇ ਵਿੱਚ ਪੁਣ ਲਿਆ। ਪੁਣ ਕੇ ਨਾ ਤੁਸੀਂ ਜਦ ਇਹ ਠੰਡਾ ਹੋ ਜਾਊਗਾ ਨਾ, ਇਹਨੂੰ ਨਾ ਕਿਸੇ ਨਾ ਤੁਸੀਂ ਡੱਬੀ ਦੇ ਵਿੱਚ ਪਾ ਕੇ ਨਾ ਰੱਖ ਲੈਣਾ। ਇਹ ਤਾਂ ਮੈਂ ਥੋੜਾ ਹੀ ਬਣਾਇਆ ਹੈ, ਬਸ ਮੇਰੇ ਨਾ ਦੋ ਹਫ਼ਤੇ ਨਿਕਲ ਜਾਣਗੇ। ਉਸ ਤੇ ਮਗਰੋਂ ਨਾ ਫੇਰ ਮੈਂ ਤਾਜ਼ਾ ਇਸ ਤਰ੍ਹਾਂ ਫੇਰ ਬਣਾ ਕੇ ਰੱਖ ਲੈਂਦੀ ਘਰ ਦੇ ਵਿੱਚ। ਦੇਖੋ, ਤੁਸੀਂ ਕੀ ਕਰਨਾ ਨਾ, ਇਹਨੂੰ ਕਿਸੇ ਡੱਬੀ ਦੇ ਵਿੱਚ ਪਾ ਕੇ ਰੱਖ ਲੈਣਾ। ਜਦੋਂ ਤੁਸੀਂ ਸ਼ਾਮ ਨੂੰ ਪੈਣਾ ਨਾ, ਤੁਸੀਂ ਕਾਟਨ ਦੇ ਨਾਲ ਨਾ ਪਹਿਲਾਂ ਸਾਬਣ ਨਾਲ ਤੁਸੀਂ ਆਪਣਾ ਮੂੰਹ ਧੋ ਲੈਣਾ ਹੈ। ਮੂੰਹ ਧੋ ਕੇ ਨਾ ਟਾਵਲ ਦੇ ਨਾਲ ਐ ਚੰਗੀ ਤਰ੍ਹਾਂ ਸੁਕਾ ਕੇ ਨਾ ਫਿਰ ਤੁਸੀਂ ਕਾਟਨ ਦਾ ਟੁਕੜਾ ਲੈਣਾ, ਉਹਦੇ ਨਾਲ ਨਾ ਆਪਣੇ ਨਾ ਸਾਰੇ ਫੇਸ ਤੇ ਨਾ ਇਹਨੂੰ ਲਾਉਣਾ, ਹਲਕੇ ਹਲਕੇ ਹੱਥਾਂ ਨਾਲ ਲਾਉਣਾ ਹੈ। ਦੇਖੋ ਜੀ, ਤੁਸੀਂ ਆਈ ਨਹੀਂ ਹੈਗਾ ਵੀ ਇੱਕ ਦੋ ਦਿਨ ਲਾਏ ਤੇ ਨਾ ਤੁਹਾਡੇ ਫੇਸ ਦਾ ਫਰਕ ਪੈ ਜਾਊਗਾ। ਇਹਨੂੰ ਮਹੀਨੇ ਦੋ ਮਹੀਨੇ ਦੇ ਵਿੱਚ ਨਾ ਇਸ ਤਰ੍ਹਾਂ ਲਗਾਤਾਰ ਨਾ ਰੋਜ਼ ਨਾਈਟ ਵੇਲੇ ਲਗਾਇਆ ਕਰੋ ਤੇ ਤੁਹਾਡਾ ਫੇਸ ਨਾ ਦੁੱਧ ਵਰਗਾ ਚਿੱਟਾ ਹੋ ਜਾਣਾ। ਜਿਵੇਂ ਤੁਹਾਡੇ ਅੱਖਾਂ ਦੇ ਘੇਰੇ ਵੀ ਕਾਲੇ ਹੋ ਜਾਣ ਨਾ, ਪਿੰਪਲਸ ਵਗੈਰਾ ਨਿਕਲਦੇ ਆ ਨਾ ਤੇ ਛਾਈਆਂ ਇੰਨੀਆਂ ਜ਼ਿਆਦਾ ਹੋ ਜਾਂਦੀਆਂ ਨਾ, ਉਹਦੇ ਵਾਸਤੇ ਨਾ ਇਹ ਬਹੁਤ ਵਧੀਆ ਤਰੀਕਾ ਹੈ। ਮੇਰਾ ਐਲੋਵੇਰਾ ਨਾ ਉਹ ਵੀ ਦੇਖੋ ਕਿੰਨੀ ਕਿੰਨਾ ਗੁਣਕਾਰੀ ਚੀਜ਼ ਆ। ਜਿਹੜੀ ਨਿੰਮ ਵੀ ਹੁੰਦੀ ਆ ਨਾ, ਉਹ ਵੀ ਦੇਖੋ ਕਿੰਨੀ ਜ਼ਿਆਦਾ ਕੌੜੀ ਹੁੰਦੀ ਹੈ। ਇਹ ਦੇਸੀ ਤਰੀਕਾ ਵਰਤੇ ਆਪਾਂ ਨੇ। ਦੇਖੋ ਜੀ, ਇਹ ਆਪਾਂ ਨੇ ਨਾ ਦੇਸੀ ਨੁਸਖੇ ਨਾਲ ਬਣਾਈ ਆ। ਇਹਦਾ ਕੋਈ ਆਈ ਨਹੀਂ ਹੈਗਾ ਵੀ ਆਪਣੇ ਚਿਹਰਾ ਖਰਾਬ ਹੋ ਜਾਊਗਾ। ਬੇਫਿਕਰ ਹੋ ਕੇ ਮੇਰੀਆਂ ਭੈਣਾਂ ਇਹ ਲਾਉਣ ਤੇ ਉਹਨਾਂ ਦਾ ਚਿਹਰਾ ਇੰਨਾ ਸੋਹਣਾ ਸੁੰਦਰ ਹੋ ਜਾਊਗਾ ਨਾ, ਤੁਹਾਨੂੰ ਵਾਰ-ਵਾਰ ਮਹਿੰਗੀਆਂ ਮਹਿੰਗੀਆਂ ਕਰੀਮਾਂ ਲਾਉਣ ਦੀ ਲੋੜ ਨਹੀਂ ਪੈਣੀ ਹੈਗੀ। ਇੱਕ ਵਾਰ ਤੁਸੀਂ ਮੇਰੇ ਕਹੇ ਤੇ ਨਾ ਇਹ ਕਰੀਮ ਨਾ ਤੁਸੀਂ ਇਸ ਤਰ੍ਹਾਂ ਬਣਾ ਕੇ ਜ਼ਰੂਰ ਦੇਖਿਓ ਤੇ ਤੁਹਾਡਾ ਛਾਈਆਂ ਛੁਈਆਂ ਜੇ ਥੋੜੀਆਂ ਤੁਹਾਡੀਆਂ ਨਾ ਇੱਕ ਮਹੀਨੇ ਦੇ ਵਿੱਚ ਨਾ ਗਾਇਬ ਹੋ ਜਾਣੀਆਂ। ਦੇਖੋ ਜੀ, ਆਪਾਂ ਨੇ ਹੁਣ ਇਸ ਤਰ੍ਹਾਂ ਬਣਾ ਕੇ ਰੱਖ ਲਿਆ ਹੈ। ਜਦ ਇਹ ਠੰਡਾ ਹੋ ਗਿਆ ਨਾ, ਆਪਾਂ ਨੇ ਇੱਕ ਡੱਬੀ ਦੇ ਵਿੱਚ ਪਾ ਕੇ ਨਾ ਇਹਨੂੰ ਨਾ ਫਰਿੱਜ ਦੇ ਵਿੱਚ ਰੱਖ ਦੇਣਾ ਹੈ। ਫਰਿੱਜ ਦੇ ਵਿੱਚ ਆਇਆ ਨਾ ਇਹ ਹੁਣ ਜੰਮ ਜੂਗਾ, ਫਿਰ ਆਪਣਾ ਕਾਟਨ ਲਓ, ਕਾਟਨ ਲੈ ਕੇ ਆਪਣੇ ਫੇਸ ਤੇ ਲਾਓ। ਦੇਖੋ ਜੀ, ਮੇਰੇ ਫੇਸ ਤੇ ਨਾ ਪਹਿਲਾਂ ਬਹੁਤ ਜ਼ਿਆਦਾ ਨਾ ਗੱਟ ਵੀ ਨਿਕਲਦੇ ਹੁੰਦੇ ਤੇ ਮੈਂ ਬਹੁਤ ਜ਼ਿਆਦਾ ਦਵਾਈਆਂ ਵੀ ਖਾਧੀਆਂ ਤੇ ਇੰਨੀ ਦਵਾਈਆਂ ਖਾਣ ਦੇ ਨਾਲ ਮੇਰਾ ਫੇਸ ਬਿਲਕੁਲ ਖਰਾਬ ਹੋ ਗਿਆ। ਤਾਂ ਜਦ ਮੈਂ ਦੇਸੀ ਤਰੀਕਾ ਵਰਤਣ ਲੱਗੀ ਨਾ ਤੇ ਹੁਣ ਮੇਰੇ ਬਿਲਕੁਲ ਵੀ ਕਦੇ ਵੀ ਐਂ ਪਿੰਪਲਸ ਵਗੈਰਾ ਕੁਝ ਨਹੀਂ ਨਿਕਲਿਆ ਹੈਗਾ ਤੇ ਫੇਸ ਮੇਰਾ ਹੁਣ ਐਨ ਸਾਫ਼ ਹੈ। ਦੇਖੋ ਜੀ, ਕਦੇ ਕਦੇ ਨਾ ਤੁਸੀਂ ਕੱਚੇ ਦੁੱਧ ਨਾਲ ਵੀ ਆਪਣਾ ਫੇਸ ਧੋਇਆ ਕਰੋ ਜ਼ਰੂਰ ਤੇ ਬਹੁਤਾ ਜ਼ੋਰ ਨਾ ਤੁਸੀਂ ਕਰੀਮਾਂ ਤੇ ਨਾ ਲਾਇਆ ਕਰੋ। ਇਹ ਕਰੀਮਾਂ ਆਪਣੀ ਸਕਿਨ ਨੂੰ ਕਰਦੀਆਂ ਨੇ ਖਰਾਬ। ਜਿੰਨੇ ਤੁਸੀਂ ਇਹ ਦੇਸੀ ਤਰੀਕਾ ਵਰਤੋਗੇ ਨਾ ਤੇ ਤੁਹਾਡਾ ਫੇਸ ਨਾ ਇੱਕ ਤੇ ਇੱਕ ਇੱਕ ਨੰਬਰ ਬਣ ਜਾਊਗਾ। ਚਲੋ ਜੀ, ਇਹ ਮੈਂ ਆਪਣੀ ਭੈਣਾਂ ਨੂੰ ਨਾ ਦੇਸੀ ਨੁਸਖਾ ਦੱਸਣਾ ਤਾਂ ਤੇ।